ਇੱਥੇ ਮੈਂ ਦੱਸਣਾ ਚਾਹੁੰਦੀ ਹਾਂ ਵੀ ਜਿਹੜਾ ਪਤੀ ਮਹੀਨੇ ਦੇ ਵਿੱਚ ਆਹ ਇੱਕ ਕੰਮ ਕਰ ਲੈਂਦਾ, ਉਹ ਪਤੀ ਸਾਰੀ ਜ਼ਿੰਦਗੀ ਖੁਸ਼ ਰਹਿੰਦਾ। ਜਿਵੇਂ ਜਿਵੇਂ ਉਹਦੀ ਉਮਰ ਵੱਧਦੀ ਜਾਂਦੀ, ਉਵੇਂ ਉਵੇਂ ਵੀ ਖੁਸ਼ ਰਹਿੰਦਾ। ਜਿਵੇਂ ਜਿਵੇਂ ਉਹਦੇ 'ਤੇ ਕੋਈ ਮੁਸੀਬਤ ਪੈਂਦੀ ਆ, ਤਾਂ ਵੀ ਉਹ ਖੁਸ਼ ਰਹਿੰਦਾ। ਇਹ ਗੱਲ ਕਿਹੜੀ ਆ? ਇਹ ਗੱਲ ਦਾ ਜਦੋਂ ਉਸ ਦੀ ਪਤਨੀ ਨੂੰ ਹੌਲੀ ਹੌਲੀ ਪਤਾ ਲੱਗਦਾ ਤਾਂ ਉਹ ਹੈਰਾਨ ਹੋ ਜਾਂਦੀ ਹੈ। ਉਹ ਗੱਲ ਇਹ ਆ ਕਿ ਉਹ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰਦਾ ਹੈ ਕਿ ਹੇ ਪਰਮਾਤਮਾ, ਜਿਹੜੀ ਤੂੰ ਮੈਨੂੰ ਮੇਰੀ ਧਰਮ ਪਤਨੀ ਦਿੱਤੀ ਆ, ਇਸ ਪਤਨੀ ਨੇ ਮੇਰਾ ਸਮਾਜ ਦੇ ਵਿੱਚ, ਮੇਰੇ ਰਿਸ਼ਤੇਦਾਰਾਂ ਦੇ ਵਿੱਚ ਅਤੇ ਮੇਰੇ ਪਰਿਵਾਰ ਦੇ ਵਿੱਚ ਮੇਰੀ ਇੰਨੀ ਇੱਜ਼ਤ ਬਣਾਈ ਆ ਕਿ ਹੱਦੋਂ ਵੱਧ ਮੈਂ ਖੁਸ਼ ਹਾਂ, ਅਤੇ ਇਸ ਨੇ ਇੱਕ ਬੇਟੇ ਨੂੰ ਜਨਮ ਦੇ ਕੇ ਮੈਨੂੰ ਬਾਪ ਦਾ ਰੂਪ ਦਿੱਤਾ, ਜਿੱਥੋਂ ਕਿ ਮੈਨੂੰ ਪਤਾ ਲੱਗਿਆ ਕਿ ਬਾਪ ਕੀ ਚੀਜ਼ ਹੁੰਦਾ ਅਤੇ ਬੇਟੇ ਦੇ ਕਿਹੜੇ ਕਿਹੜੇ ਵੀ ਉਹਨਾਂ ਦੇ ਲਈ, ਮਾਂ ਬਾਪ ਲਈ ਵੀ ਕੰਮ ਕਰਨੇ ਚਾਹੀਦੇ ਆ। ਅਤੇ ਮੈਨੂੰ ਧੀ ਦਿੱਤੀ, ਧੀ ਤੋਂ ਮੈਨੂੰ ਇਹ ਪਤਾ ਲੱਗਿਆ ਵੀ ਜਿਵੇਂ ਮੇਰੀ ਧਰਮ ਪਤਨੀ ਮੇਰੇ ਕੰਮ ਕਰ ਰਹੀ ਕਰ ਕਰ ਰਹੀ ਹੈ, ਉਸੇ ਤਰ੍ਹਾਂ ਮੇਰੀ ਧੀ ਵੀ ਬੇਗਾਨੇ ਘਰੇ ਜਾ ਕੇ ਇਹੋ ਜਿਹੀ ਸ਼ਲਾਘਾਯੋਗ ਕੰਮ ਕਰੂਗੀ ਤਾਂ ਕਿ ਮੈਨੂੰ ਖੁਸ਼ੀ ਨਸੀਬ ਹੋਊਗੀ। ਇਸ ਲਈ ਕਦੇ ਵੀ ਪਰਮਾਤਮਾ ਦਾ ਨਾਂ ਨਾ ਭੁੱਲੋ। ਮਹੀਨੇ ਬਾਅਦ ਇੱਕ ਅਰਦਾਸ ਜ਼ਰੂਰ ਕਰ ਦਿਆ ਕਰੋ, ਭਾਵੇਂ ਗੁਰਦੁਆਰਾ ਸਾਹਿਬ ਜਾ ਕੇ ਕਰ ਦਿਓ, ਭਾਵੇਂ ਆਪਦੇ ਘਰੇ ਬੈਠੇ ਕਰ ਦਿਆ ਕਰੋ ਕਿ ਹੇ ਪਰਮਾਤਮਾ।